ਕਿ ਯੋਗ ਨਸ਼ਾ ਵਿਰੁੱਧ ਡਰਾਈਵ ਉਹਦੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਜੀ ਸਮਰਸਰ ਨੂੰ ਰਾਗ ਫਾਰਮਾ ਦਾ ਬਹੁਤ ਵੱਡਾ ਕਾਰਕਲ ਉਹ ਬੰਸ ਕੀਤਾ ਗਿਆ 6 ਕਿਊਜ਼ ਫੜੇ ਗਏ 74465 ਟਰਾਮਾਡੋਲ ਦੇ ਟੈਬਲੇਟਸ ਫੜੀ ਗਈਆਂ 50 ਐਲਪਰੋਜ਼ੋਲਮ ਔਰ 325 ਕਿਲੋ ਰੌ ਮਟੀਰੀਅਲ ਜਿਹੜਾ ਟਰਾਮਾਡੋਲ ਬਣਾਉਣ ਦਾਸੇ ਯੂਜ਼ ਕੀਤਾ ਜਾ ਰਿਹਾ ਸੀ ਉਫਰਿਆ ਗਿਆ ਤੇ 7 ਲੱਖ 70 ਹਜ਼ਾਰ ਡਰਗ ਮੰਨੀ ਔਰ ਇਹ ਬਹੁਤ ਹੀ ਵਧੀਆ ਇਨਵੈਸਟੀਗੇਸ਼ਨ ਕੀਤੀ ਗਈ ਹੈ ਸਾਡੇ ਆਫਿਸਰਸ ਵੱਲੋਂ ਇਹਦੇ ਚ ਪਹਿਲਾਂ ਸਭ ਤੋਂ ਜੇ ਆਪਾਂ ਦੇਖਿਆ ਜਾਵੇ ਕਿ 35 ਗੋਲੀਆਂ ਗ੍ਰਾਮਤ ਕੀਤੀਆਂ ਹੋਈਆਂ ਏ ਡਿਵੀਜ਼ਨ ਦੀ ਪੁਲਿਸ ਵੱਲੋਂ ਉਸ ਉਹਦੇ ਚ ਰਵਿੰਦਰ ਨਿੱਕਾ ਨੂੰ ਫੜਿਆ ਜਾਂਦਾ ਜਿਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਇੱਕ ਬਟਾਲੇ ਤੇ ਇੱਕ ਹਜ਼ਾਰ ਕੁਝ ਉਸ ਤੋਂ ਬਾਅਦ ਕੁਲਵਿੰਦਰ ਕਿੰਦਾ ਇੱਕ ਮੈਡੀਕਲ ਸਟੋਰ ਦਾ ਓਨਰ ਹੈਗਾ ਕਥਨ ਨਗਰ ਅੰਮ੍ਰਿਤਸਰ ਰੂਰਲ ਚ ਉਹਨੂੰ ਫੜਿਆ ਗਿਆ ਉਸ ਤੋਂ ਬਾਅਦ ਮਨੀਸ਼ ਕੁਮਾਰ ਅਰੋੜਾ ਉਹ ਵੀ ਇੱਕ ਫਾਰਮਾ ਕੰਪਨੀ ਚ ਪਹਿਲਾਂ ਸੇਲਸ ਦਾ ਕੰਮ ਕਰਦਾ ਸੀ ਜਾਂ ਇਹਦੇ ਖਿਲਾਫ ਇੱਕ ਪਰਚਾ ਦਰਜ ਹੈ ਜਿਸ ਤੇ ਉਹ ਸਜ਼ਾ ਨਹੀਂ ਹੋਈ ਐ ਐਨਡੀਪੀਐਸ ਦੇ ਕੇਸ ਉਸ ਤੋਂ ਬਾਅਦ ਔਰਨ ਜਤਵ ਫੜਿਆ ਜਾਂਦਾ ਉਹ ਵੀ ਮੈਡੀਕਲ ਸਟੋਰ ਚ 12 ਸਾਲ ਕੰਮ ਕਰਦਾ ਰਿਹਾ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਹਾਰनपुर ਜਾ ਕੇ ਤੇ ਹਰਦਵਾਰ ਜਾ ਕੇ ਲੁਸੈਂਟ ਬਾਇਓਟੈਕ ਕੰਪਨੀਆਂ ਹਰਦਵਾਰ ਦੇ ਵਿੱਚ ਉੱਤਰਾਖੰਡ ਚ ਉੱਥੇ ਸਾਡੀ ਟੀਮ ਗਈ ਡਰਗ ਇਨਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਇਲਾਵਾ ਲੋਕਲ ਉੱਥੋਂ ਦੇ ਡਰਗ ਇਨਸਪੈਕਟਰਸ ਨੂੰ ਵੀ ਸ਼ਾਮਿਲ ਕੀਤਾ ਗਿਆ ਉਸ ਟੀਮ ਚ ਤੇ ਜਦੋਂ ਜੀ ਸਟਾਕ ਚੈਕਿੰਗ ਕੀਤੀ ਗਈ ਉਹਦੇ ਚ ਦੋ ਲੋਕ ਇੱਕ ਤਾਂ ਜਿਹੜਾ ਮਾਲਕ ਹੈ 파ਟਨਰ ਹੈ ਉਸ ਫਰਮ ਦਾ ਵਿਕਰਮ ਸਾਨੀ ਜੋ ਸਹਰਨਪੁਰ ਦਾ ਰਹਿਣ ਵਾਲਾ ਤੇ ਹਰੀ ਕਸ਼ੋਰ ਜੋ ਕਿ ਸ਼ਾਗਾਂਜ ਯੂਪੀ ਦਾ ਰਹਿਣ ਵਾਲਾ ਜੋ ਕਿ ਮੈਨੇਜਰ ਹੈ ਪਲਾਂਟ ਦਾ ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਜਿਹੜਾ ਇਹ ਸਾਰਾ ਇਹ 30 ਕੁਇੰਟਲ 25 ਕੁ ਲੋ ਰੌ ਮਟੀਰੀਅਲ ਹੈ ਇਹ ਸਟੈਬਲਿਟਸ ਉਹ ਤੋਂ ਫੜਿਆ ਹੋਈ ਆ ਜਿਹੜੀਆਂ ਰੈਗੂਲੇਟਿਵਸ ਇਲੈਗਲ ਇਲੈਗਲਟੀਜ਼ ਜਿਹੜੀਆਂ ਸਾਹਮਣੇ ਆਈਆਂ ਉਹਦੇ ਚ 29 ਨੂੰ ਸਾਡਾ ਜਦੋਂ ਜਾ ਕੇ ਰੇਡ ਹੋਇਆ 29 ਸਤ ਨੂੰ ਰੁੜਕੀ ਹਰਦਵਾਰ ਦੇ ਵਿੱਚ ਸਾਡੇ ਜਿਹੜੇ ਡਰੱਗ ਇਨਸਪੈਕਟਰ ਨੇ ਸੁਖਦੀਪ ਸਿੰਘ ਦੇ ਉੱਥੇ ਮੈਡਮ ਅਨੀਤਾ ਭਾਰਤੀ ਉਹਨਾਂ ਦੇ ਡਰੱਗ ਇਨਸਪੈਕਟਰ ਲੈ ਕੇ ਜਿਹੜਾ ਹਰੀਕਿਸ਼ੋਰ ਹੈ ਇਹਨੇ ਇਹ ਤੋਂ ਪੁੱਛਿਆ ਗਿਆ ਕੋਈ ਡਾਕੂਮੈਂਟੇਸ਼ਨ ਜਾਂ ਸਟਾਕ ਰਜਿਸਟਰ ਜਾਂ ਸਪਲਾਈ ਚੇਨ ਦੇ ਰਿਕਾਰਡ ਇਹ ਪੇਸ਼ ਨਹੀਂ ਕਰ ਸਕਿਆ ਇਨਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਦਾ ਸਮਾਨ ਬRAND ਹੋਇਆ ਸੀ ਉਹਦੇ ਲਿਖਿਆ ਸੀ ਗਵਰਨਮੈਂਟ ਸਪਲਾਈ ਓਨਲੀ ਨਾਟ ਫਾਰ ਸੇਲ ਉਹਦੇ ਬਾਰੇ ਕੋਈ ਅਥਾਰਾਈਜੇਸ਼ਨ ਉਹ ਦੇ ਨਹੀਂ ਸਕਿਆ ਉਹਨਾਂ ਨੇ ਇੱਕ ਬਹਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜਿਹੜੀ ਮੋਹਰ ਹੈ ਉਹ ਗੁੰਮ ਹੋ ਚੁੱਕੀ ਹੈ ਉਸ ਤੋਂ ਬਾਅਦ ਜਿਹੜਾ ਇਹ ਪਤਾ ਦਿੱਤਾ ਗਿਆ ਬੈਚ ਨੰਬਰ ਅਸੀਂ ਇੱਥੇ ਅੰਮ੍ਰਿਤਸਰ ਪੁਲਿਸ ਨੇ ਜੋ ਬਹੁਤ ਵਧੀਆ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਜੀ ਉਹਦੇ ਜਿਹੜਾ ਬੈਚ ਨੰਬਰ ਹੈ ਉਹ ਰੀਕਾਲ ਲਾਈਫ ਸਾਇੰਸਸ ਰੁੜਕੀ ਨੂੰ ਵੇਚਿਆ ਗਿਆ ਜਦੋਂ ਕਿ ਮੈਨੂਫੈਕਚਰਿੰਗ ਉਹਦੀ ਇੱਕ ਮੇਰਟ ਦੀ ਕੰਪਨੀ ਵਾਸਤੇ ਕੀਤੀ ਗਈ ਸੀ ਜਿਹੜਾ ਕਿ ਨਾਮ ਹੈ ਕੋਨਾ ਡਰਮ ਫਾਰਮਾਸੋਟਿਕਲਸ ਮੇਰਟ ਇਹ ਪੂਟਲੀ ਮਿਸਮੈਚ ਸੀ ਤੇ ਇੱਕ ਕੰਪਨੀ ਵਾਸਤੇ ਮੈਨੂਫੈਕਚਰ ਹੋਇਆ ਵਿਤਿਆ ਦੂਜੀ ਕੰਪਨੀ ਹੋ ਗਿਆ ਫਿਰ ਉਹਨੇ ਇੱਕ ਐਗਰੀਮੈਂਟ ਪੇਸ਼ ਕੀਤਾ ਹਰੀਕਿਸ਼ੋਰ ਨੇ ਜਿਹੜਾ ਉਹਦੇ 'ਚ ਵੀ ਕੋਈ ਫਾਈਨਲ ਸਿਗਨੇਟਰੀ ਨਹੀਂ ਹਜੇ ਉਸ ਐਗਰੀਮੈਂਟ 'ਚ ਕਿ ਕਿਨੂੰ ਜਾਣਾ ਕਿੱਥੇ ਜਾਣਾ ਤੇ ਇਹਦੇ 'ਚ ਜਿਹੜੇ ਮੈਂ ਉਹਨੂੰ ए डीसीपी जसूप बाट और ए सीपी ईस्ट सातल अमनदीप सा लैके और बड़ी मेहनत न जो आप देखिए पैंती गोलियां तो फॉलोअप किस तरह किया गया ਔਰ ਕਿੱਦਾਂ ਚੇਨ ਫੜੀ ਗਈ ਔਰ ਇਹ ਲੋਕ ਪੁਰਾਣੇ ਜਿਹੜੇ ਫੜੇ ਗਏ ਨਾਲ ਖਿਲਾਫ ਪਹਿਲੇ ਹੀ ਮੁਕਦਮੇ ਦਰਜ ਨੇ ਐਨਡੀਪੀਐਸ ਦੇ ਔਰ ਸਜ਼ਾ ਵੀ ਹੋਏ ਹੋਏ ਨੇ ਫਾਰਮਾ ਇੰਡਸਟਰੀ ਨਾਲ ਜੁੜੇ ਹੋਏ ਸੇਲਜ਼ ਪਰਸਨ ਵੀ ਨੇ ਔਰ ਮੈਨੂਫੈਕਚਰਿੰਗ ਯੂਨਿਟ ਤੱਕ ਪਹੁੰਚਣਾ ਇੱਕ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਇਹ ਸਬੂਤ ਹੈ ਸੋ ਮੈਂ ਦਿੱਲੀ ਮੁਬਾਰਕਬਾਦ ਹੁਣਾ ਔਰ ਅੱਜ ਵੀ ਅੱਜ ਸਾਡੀ ਵੀ ਟੀਮ ਹੈ ਦੁਆਰਾ ਹੋਰ ਇਹਦੇ ਚ ਸਾਨੂੰ ਰਿਕੁਆਇਰਮੈਂਟਸ ਆਈਆਂ ਹੋਰ ਬਹੁਤ ਸਾਰੀਆਂ ਫਾਰਮਸ ਸਾਹਮਣੇ ਆਈਆਂ ਇਹਦੇ ਤੇ ਵੀ ਅਸੀਂ ਕੰਮ ਕਰਾਂਗੇ ਦੇਖੋ ਉਹ ਸਾਰਾ ਹੁਣ ਪਰ ਲਵਾਂਗੇ ਬੇਸਿਕਲੀ ਰਿਮਾਂਡ ਤੇ ਹਜੇ ਅਸੀਂ ਦੋ ਗ੍ਰਿਫਤਾਰੀਆਂ ਕੀਤੀਆਂ ਫਾਰਮ ਵੱਲੋਂ ਇੱਕ ਕੋ-ਪਾਰਟਨਰ ਹੈ ਇੱਕ ਮੈਨੇਜਰ ਸੋ ਉਹਨਾਂ ਦਾ ਸਟਾਕ ਵੇਰ ਰਜਿਸਟਰ ਵੇਰਾ ਸਾਰਾ ਜੋ ਵੀ ਉਹ ਕੋਲੋਂ ਸਾਈਨ ਹੋ ਕੇ ਹੀ ਸੀਜ਼ ਹੋਇਆ ਸਾਰਾ ਸਮਾਨ ਐਂ ਮੌਕੇ ਤੇ ਜਾ ਕੇ ਔਰ ਲੋਕਲ ਡਰਗ ਇਨਸਪੈਕਟਰ ਵੀ ਨੇ ਸਿਗਨੇਟਰੀ ਨੂੰ ਉਸ ਰਿਕਵਰੀ ਮਾਮਲੇ ਵਿੱਚ ਉਹ ਸਾਰੀਆਂ ਹੁਮ ਸਟਾਕਸ ਜਿਹੜੇ ਉਹ ਨੇਚਰਲੀ ਉੱਥੇ ਵੀ ਉਹ ਕਰ ਰਹੇ ਨੇ ਅਸੀਂ ਵੀ ਮੈਂ ਨਾਲ ਪਾਲਮੇਚ ਦੇ ਪਾਲਮੇਚ ਦਾ ਪਰ ਇਸ ਮੁਕਦਮੇ ਦਾ ਇਹ ਜਿਹੜਾ ਇੱਕ ਰਿਕਵਰੀ ਇਸ ਮੁਕਦਮੇ ਨਾਲ ਰਿਲੇਟਡ ਬਣੀ ਹੈ ਇਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਤੁਹਾਨੂੰ ਦੱਸਿਆ ਗਏ ਕਮੈਂਟ ਸਪਲਾਈ ਹੋ ਰਹੀ ਦੀ ਮੋਰ ਸਿਰੇ ਕੋਲ ਉਸ ਨੂੰ ਕਿਸ ਤਰ੍ਹਾਂ ਦੀ ਲਈ ਜਾਂਚ ਕੀਤੀ ਹੈ ਕਿਸ ਤਰ੍ਹਾਂ ਦੀ ਕਾਰਵਾਈ ਹੋਈ देखो गिरफ्तार ऐसे करते हो लिया ना जदों कहरे मेरे को कोई नहीं आगी assi uno puch rahe ki ye comment sale di not for government supply hai not for sale oh oda koi vaajab jawab nahi de reha idena mere ko stamp si ho gayi ye koi bahana nahi hai tis choti legality hai gi aur kahon bande giraftar ਮਾਲਕ ਫੜਿਆ ਗਿਆ ਜੀ ਮੈਨੇਜਰ ਫੜਿਆ ਗਿਆ ਹੁਣ ਬਾਕੀ ਪਾਰਟਨਰਸ ਦਾ ਵੀ ਡਿਪਾਰਟਮੈਂਟ ਦੇ ਉਹ ਫੜਿਆ ਗਿਆ ਕੀ ਸਿਚੂਏਸ਼ਨ ਲੱਗੂ ਚੁਣਿਆ ਦੇਖੋ ਉਹ ਤਾਂ ਨਾਲ ਹੀ ਸੀ ਸਾਡੇ ਇੱਥੇ ਉਹਨਾਂ ਨੇ ਆਪ ਰਿਕਵਰੀ ਨੂੰ ਟੈਸਟੀਫਾਈ ਕੀਤਾ ਹੈ ਨੇਚਰਲੀ ਉਹ ਹੁਣ ਲਾਇਸੈਂਸ ਕਿੱਦਾਂ ਮਿਲਿਆ ਜਾਂ ਉਹਨਾਂ ਦੇ ਸਟਾਕ ਕਦੋਂ ਲਾਸਟ ਉਹਨਾਂ ਦੀ ਇਨਸਪੈਕਸ਼ਨ ਕਦੋਂ ਹੋਈ ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ ਦੇਖੋ ਰਵਿੰਦਰ ਨੇ ਕਿਹਾ ਹੈਗਾ 25 ਸਾਲ ਦਾ ਟਰੈਕਟਰ ਡਰਾਈਵਰ ਦਾ ਕੰਮ ਕਰਦਾ ਦੋ ਪੱਟ ਪਰਚੇ ਖਿਲਾਫ ਪਹਿਲਾਂ ਹੀ ਦਰਜ ਹੈ ਕਪਟਾਲੇ ਸ੍ਰੀ ਹਰਗਵੰਦਰ ਬੁੱਲੂਆਲ ਹਸ਼ਿਆਰਪੁਰ ਕੁਲਵਿੰਦਰ ਤਿੰ다 47 ਸਾਲ ਦਾ ਹੈ ਖਿਲਾਫ ਵੀ ਦੋ ਪਰਚੇ ਪਹਿਲਾਂ ਦਰਜ ਹੈ ਏ ਡਿਵੀਜ਼ਨ ਦੇ ਵਿੱਚ ਵੀ 6 ਸਾਲ ਦੀ ਸਜ਼ਾ ਹੋ ਚੁੱਕੀ ਹੈ ਉਹਦੇ ਵੀ ਫਰਮੋਕੋਆਇਡਸ ਕੈਪਸੂਲੀ ਮਹੀ ਸੀ ਤੇ ਇੱਕ ਦੇ ਵਿੱਚ ਕਥੋ ਮੰਗਲ ਤੇ ਦੇ ਉਹਦੇ ਵੀ 1 ਸਾਲ ਦੀ ਸਜ਼ਾ ਹੋ ਚੁੱਕੀ ਮਨੀਸ਼ ਕੁਮਾਰ 48 ਸਾਲ ਦਾ ਹੈ ਖਿਲਾਫ ਵੀ 10 ਸਾਲ ਦੀ ਸਜ਼ਾ ਪਹਿਲਾਂ ਹੋ ਚੁੱਕੀ ਹੈ ਡੀ ਡਿਵੀਜ਼ਨ ਅਮਰ ਸਰ ਦਾ ਕੇਸ ਹੈ ਗੁਰਮਚਨ ਗੁਰਾਰ 42 ਸਾਲ ਦਾ ਉਹਦੇ ਖਿਲਾਫ ਕੇਸ ਕੋਈ ਨਹੀਂ ਹੈ ਬਾਕੀ ਵਿਕਰਮ ਸੈਣੀ 27 ਸਾਲ ਦੇ ਨੇ ਹਰੀ ਕੁਸ਼ੋਰ 36 ਸਾਲ ਦਾ ਸੋ ਇਹਨਾਂ ਦੀ ਪ੍ਰੋਫਾਈਲ ਜਿਹੜੀ ਹੈ ਪੁਰਾਣੀ ਕ੍ਰਿਮੀਨਲ ਵੀ ਹੈ ਤੇ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਸਿਵਲਸ ਤੇ ਫਾਰਮਾ ਦੇ ਸਿਵਲ ਦੇ ਵਿੱਚ ਇਹਨਾਂ ਦਾ ਬੈਕਗ੍ਰਾਉਂਡ ਹੈ ਟੈਂਕੜੇ